ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਸੈਕੰਡ ਕਲਾਸ ਵਿੱਚ ਬਾਲ ਵਿਕਾਸ ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਪੇਪਰ 1 ਐਂਡ ਪੇਪਰ 2 ਦੀ ਤਿਆਰੀ ਕਰ ਰਹੇ ਸਟੂਡੈਂਟਸ, pstet ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ। ਸਾਰੇ ਸਾਥੀ ਇਸ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਸੁਣਨ ਅਤੇ ਸਮਝਣ। ਜੇਕਰ ਤੁਹਾਡੀ ਤਿਆਰੀ ਜ਼ੀਰੋ ਹੈ, ਘਬਰਾਉਣ ਦੀ ਕੋਈ ਗੱਲ ਨਹੀਂ। ਅੱਜ ਹੈ ਦੂਜਾ ਦਿਨ। ਇਸੇ ਤਰ੍ਹਾਂ ਹੌਲੀ-ਹੌਲੀ ਆਪਾਂ ਸਾਰੇ ਕਨਸੈਪਟ ਐਂਡ ਕੁਐਸਚਨ ਨੂੰ ਸੋਲਵ ਕਰ ਲਵਾਂਗੇ। ਐਂਡ pstet ਦੀ ਪ੍ਰੀਖਿਆ ਜਿਹੜੀ ਕਿ 2024 ਵਿੱਚ 26 ਮਈ ਨੂੰ ਕੰਡਕਟ ਕਰਵਾਈ ਜਾਏਗੀ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਪੇਪਰ ਦੀ ਤਿਆਰੀ ਬੜੇ ਹੀ ਵਧੀਆ ਤਰੀਕੇ ਨਾਲ ਹੋ ਜਾਵੇਗੀ। ਤੁਸੀਂ ਬਸ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਦੀ। ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ, a learning strategy is a, ਕਿ ਜਿਹੜੀ ਲਰਨਿੰਗ ਸਟ੍ਰੈਟਜੀ ਹੁੰਦੀ ਹੈ, ਸਿੱਖਿਆ ਦੀ ਰਣਨੀਤੀ ਕੀ ਹੁੰਦੀ ਹੈ? ਆਪਸ਼ਨਾਂ ਨੂੰ ਵੇਖ ਲੈਂਦੇ ਹਾਂ। Plan formulated by student to achieve a long term goal, ਕਿ ਵਿਦਿਆਰਥੀ ਦੁਆਰਾ ਲੰਮੇ ਸਮੇਂ ਦੇ ਟੀਚੇ ਨੂੰ ਲੈ ਕੇ ਬਣਾਈ ਗਈ ਯੋਜਨਾ, ਜਾਂ ਫਿਰ option number B, plan formulated by administration to achieve a long term goal, ਪ੍ਰਸ਼ਾਸਨ ਦੁਆਰਾ ਲੰਮੇ ਸਮੇਂ ਦੇ ਟੀਚੇ ਨੂੰ ਲੈ ਕੇ ਬਣਾਈ ਗਈ ਯੋਜਨਾ, ਜਾਂ ਫਿਰ option number C, plan formulated by teacher to achieve a long term goal, ਕਿ ਅਧਿਆਪਕ ਦੁਆਰਾ ਲੰਮੇ ਸਮੇਂ ਦੇ ਟੀਚੇ ਨੂੰ ਲੈ ਕੇ ਬਣਾਈ ਗਈ ਯੋਜਨਾ, ਜਾਂ ਫਿਰ option number D, plan formulated by management to achieve a long term goal, ਕਿ ਪ੍ਰਬੰਧਨ ਦੁਆਰਾ ਲੰਮੇ ਸਮੇਂ ਦੇ ਟੀਚੇ ਨੂੰ ਲੈ ਕੇ ਬਣਾਈ ਗਈ ਯੋਜਨਾ। ਲਰਨਿੰਗ ਸਟ੍ਰੈਟਜੀ ਤੁਸੀਂ ਵੀ ਬਣਾਉਂਦੇ ਹੁੰਦੇ ਹੋ, ਬਿਲਕੁਲ ਤੁਸੀਂ ਵੀ ਬਣਾਉਂਦੇ ਹੋ। ਸੋ ਜਦੋਂ ਆਪਾਂ ਗੱਲ ਕਰਦੇ ਹਾਂ ਲਰਨਿੰਗ ਸਟ੍ਰੈਟਜੀ ਦੀ, ਇਹਦੇ ਵਿੱਚ ਵਿਦਿਆਰਥੀ ਦੁਆਰਾ ਕੁਝ ਇਸ ਤਰ੍ਹਾਂ ਦੀ ਯੋਜਨਾ ਬਣਾਈ ਜਾਂਦੀ ਹੈ ਜਿਹਦੇ ਵਿੱਚ ਲੰਮੇ ਸਮੇਂ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਪ੍ਰੀਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇੱਕ ਸਟ੍ਰੈਟਜੀ ਬਣਾ ਲੈਂਦੇ ਹਾਂ। ਸੋ ਬਿਲਕੁਲ ਆਪਸ਼ਨ ਨੰਬਰ ਏ ਤੁਹਾਡਾ ਸਹੀ ਜਵਾਬ ਹੋਏਗਾ, plan formulated by student to achieve a long term goal, ਵਿਦਿਆਰਥੀ ਦੁਆਰਾ ਲੰਮੇ ਸਮੇਂ ਦੇ ਟੀਚੇ ਨੂੰ ਲੈ ਕੇ ਬਣਾਈ ਗਈ ਯੋਜਨਾ। ਸੋ ਆਪਸ਼ਨ ਨੰਬਰ ਏ ਨੂੰ ਕਰ ਲਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। If the gifted student is allowed to move through two grades level in a single year, ਕਿ ਇੱਕ ਸਾਲ ਦੇ ਵਿੱਚ ਕੀਤਾ ਕੀ ਗਿਆ, ਇੱਕ ਹੋਣਹਾਰ ਵਿਦਿਆਰਥੀ ਨੂੰ ਇੱਕ ਸਾਲ ਵਿੱਚ ਦੋ ਜਮਾਤਾਂ ਕਰਨ ਜਾਂ ਇੱਕ ਕਲਾਸ ਨੂੰ ਪੂਰਨ ਤੌਰ ਤੇ ਛੱਡਣ ਜਾਂ ਹਾਈ ਸਕੂਲ ਜਾਣ ਜਾਂ ਉਮਰ ਤੋਂ ਪਹਿਲਾਂ ਕਾਲਜ ਜਾਣ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ, ਇਸ ਨੂੰ ਕੀ ਕਹਿੰਦੇ ਹਾਂ ਅਸੀਂ? ਕਿ ਇੱਕ ਜਿਹੜਾ ਗਿਫਟਡ ਸਟੂਡੈਂਟ ਹੈਗਾ ਆ, ਉਹਨੂੰ ਅਲਾਉ ਕੀਤਾ ਜਾ ਰਿਹਾ ਕਿ ਉਹ ਕੀ ਕਰ ਸਕਦਾ ਹੈ, ਦੋ ਕਲਾਸਾਂ ਕਰ ਲਵੇਗਾ ਇੱਕ ਸਾਲ ਦੇ ਵਿੱਚ ਹੀ, ਜਾਂ ਫਿਰ ਇੱਕ ਕਲਾਸ ਉਹਨੂੰ ਛੱਡ ਦੇਣ ਲਈ ਕਿਹਾ ਜਾਵੇ, ਹਾਈ ਸਕੂਲ ਵਿੱਚ ਭੇਜ ਦਿੱਤਾ ਜਾਵੇ। ਇਸ ਤਰ੍ਹਾਂ ਦੀ ਸਟੱਡੀ ਨੂੰ ਜਾਂ ਫਿਰ ਕੋਈ ਵੀ ਜਿਹੜੀ ਟੈਕਨੀਕ ਹੈਗੀ ਆ, ਇੰਸਟਰਕਸ਼ਨ ਹੈਗੀ ਆ, ਇਹਨੂੰ ਤੁਸੀਂ ਨਾਮ ਕੀ ਦਿੰਦੇ ਹੋ? ਕੀ ਇਹ ਐਸਲਰੇਟਡ ਇੰਸਟਰਕਸ਼ਨ ਹੈ, ਐਨਰਿਚਮੈਂਟ ਇੰਸਟਰਕਸ਼ਨ ਹੈ, ਡਿਫਰੈਂਸ਼ੀਏਟਡ ਇੰਸਟਰਕਸ਼ਨ ਹੈ ਜਾਂ ਫਿਰ option number D teachers instruction ਹੈ? ਤੇਜ਼ ਹਦਾਇਤ, ਸੰਪੰਨਤਾ ਹਦਾਇਤ, ਫਰਕ ਵਾਲੀ ਹਦਾਇਤ ਜਾਂ ਫਿਰ ਅਧਿਆਪਕ ਦੀ ਹਦਾਇਤ। ਸਹੀ ਜਵਾਬ ਦੀ ਗੱਲ ਕਰਾਂਗੇ। ਵੈਸੇ ਇੱਥੇ ਕਨਫਿਊਜ਼ਨ ਹੋ ਸਕਦੀ ਹੈ ਕਿ ਸਰ ਆਪਸ਼ਨ ਨੰਬਰ A ਸਹੀ ਜਵਾਬ ਹੋਊਗਾ ਜਾਂ ਫਿਰ B। ਇੱਥੇ ਸਹੀ ਜਵਾਬ ਹੋਊਗਾ ਐਸਲਰੇਟਡ ਇੰਸਟਰਕਸ਼ਨ। ਜਦੋਂ ਆਪਾਂ ਕਿਸੇ ਬੱਚੇ ਨੂੰ ਇੱਕ ਕਲਾਸ ਕ੍ਰਾਸ ਕਰਵਾ ਦਿੰਨੇ ਆ, ਆਪਾਂ ਉਹਨੂੰ ਕਹਿ ਦਿੰਨੇ ਆ ਕਿ ਪੰਜਵੀਂ ਕਲਾਸ ਵਿੱਚ ਹੈਗਾ ਸੀ, ਚਲੋ ਠੀਕ ਹੈ, ਪੰਜਵੀਂ ਕਲਾਸ ਕਰਨ ਤੋਂ ਬਾਅਦ ਉਹਨੂੰ ਆਪਾਂ 7th class ਵਿੱਚ ਭੇਜ ਦਿੱਤਾ, ਕਿਉਂਕਿ ਆਪਾਂ ਨੂੰ ਲੱਗ ਰਿਹਾ ਸੀਗਾ ਕਿ ਉਹਦਾ ਜਿਹੜਾ ਮੈਂਟਲ ਲੈਵਲ ਹੈਗਾ ਆ ਉਹ ਥੋੜ੍ਹਾ ਜਿਹਾ ਹਾਈ ਹੈ। ਸੋ ਇਹਨੂੰ ਤੁਸੀਂ ਐਸਲਰੇਟਡ ਇੰਸਟਰਕਸ਼ਨ ਕਹਿੰਦੇ ਹੋ। ਜਦੋਂ ਗੱਲ ਆਉਂਦੀ ਹੈ ਐਨਰਿਚਮੈਂਟ ਇੰਸਟਰਕਸ਼ਨ ਦੀ, ਮੰਨ ਲਓ ਕਿਸੇ ਕਲਾਸ ਦੇ ਵਿੱਚ ਜਦੋਂ ਤੁਸੀਂ ਕਿਸੇ ਬੱਚੇ ਨੂੰ ਵੇਖਦੇ ਹੋ ਜਿਹੜਾ ਕਿ ਗਿਫਟਡ ਸਟੂਡੈਂਟ ਹੈਗਾ ਆ, ਬੜਾ ਇੰਟੈਲੀਜੈਂਟ ਬੱਚਾ ਹੈ, ਉਸ ਇੰਟੈਲੀਜੈਂਟ ਬੱਚੇ ਨੂੰ ਤੁਸੀਂ ਕੀ ਕਰ ਰਹੇ ਹੋ? ਐਕਸਟਰਾ ਮਟੀਰੀਅਲ ਦੇ ਰਹੇ ਹੋ ਪੜ੍ਹਨ ਦੇ ਲਈ। ਕਿਉਂ? ਕਿਉਂਕਿ ਕਲਾਸ ਦੇ ਵਿੱਚ ਜਿਹੜੇ ਬਾਕੀ ਸਟੂਡੈਂਟਸ ਨੇ ਉਹਦਾ ਮੈਂਟਲ ਲੈਵਲ ਤਾਂ ਮੈਚ ਹੋ ਨਹੀਂ ਰਿਹਾ, ਐਂਡ ਬਾਕੀ ਜਿਹੜੇ ਪ੍ਰਸ਼ਨ ਤੁਸੀਂ ਨਾਰਮਲ ਸਟੂਡੈਂਟ ਨੂੰ ਕਰਵਾ ਰਹੇ ਹੋ, ਜਿਹੜਾ ਆਪਣੇ ਕੋਲ ਹੁਸ਼ਿਆਰ ਬੱਚਾ ਹੈ ਉਹਦਾ ਮੈਂਟਲ ਲੈਵਲ ਹਾਈ ਹੈ, ਸੋ ਉਹ ਬੋਰ ਨਾ ਹੋਵੇ ਕਲਾਸ ਵਿੱਚ, ਇਸ ਕਰਕੇ ਆਪਾਂ ਉਹਨੂੰ ਐਕਸਟਰਾ ਕਿਤਾਬਾਂ ਦੇਵਾਂਗੇ, ਐਕਸਟਰਾ ਬੁੱਕਸ ਦੇਵਾਂਗੇ, ਰੈਫਰੈਂਸ ਬੁੱਕ ਦੇਵਾਂਗੇ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਐਨਰਿਚਮੈਂਟ ਇੰਸਟਰਕਸ਼ਨ ਉਹਨੂੰ ਦੇਵਾਂਗੇ, ਐਕਸਟਰਾ ਮਟੀਰੀਅਲ ਦੇਵਾਂਗੇ ਕਲਾਸ ਦੇ ਵਿੱਚ ਹੀ। ਸਿੰਗਲ ਕਲਾਸ ਦੀ ਗੱਲ ਕੀਤੀ ਜਾ ਰਹੀ ਹੈ, ਆਪਾਂ ਉਹਨੂੰ ਕਲਾਸ ਕ੍ਰਾਸ ਨਹੀਂ ਕਰਵਾਈ। ਸੋ ਇੱਥੇ ਐਸਲਰੇਟਡ ਇੰਸਟਰਕਸ਼ਨ ਇੱਥੇ ਸਹੀ ਜਵਾਬ ਹੋਊਗਾ, ਨਾ ਕਿ ਐਨਰਿਚਮੈਂਟ ਇੰਸਟਰਕਸ਼ਨ। ਡਿਫਰੈਂਸ਼ੀਏਟਡ ਇੰਸਟਰਕਸ਼ਨ ਉਹਨੂੰ ਕਿਹਾ ਜਾਂਦਾ ਹੈ ਜਦੋਂ ਇੱਕ ਕਲਾਸ ਦੇ ਵਿੱਚ ਵੱਖ-ਵੱਖ ਨੀਡਸ ਵਾਲੇ ਬੱਚੇ ਵੇਖਣ ਨੂੰ ਮਿਲਦੇ ਆ। ਹੋ ਸਕਦਾ ਇੱਕ ਵੀਕ ਸਟੂਡੈਂਟ ਹੋਵੇ, ਹੋ ਸਕਦਾ ਇੱਕ ਇੰਟੈਲੀਜੈਂਟ ਸਟੂਡੈਂਟ ਹੋਵੇ। ਸੋ ਉਹਨਾਂ ਬੱਚਿਆਂ ਦੇ ਆਧਾਰ ਤੇ ਤੁਸੀਂ ਉਹਨਾਂ ਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰ ਰਹੇ ਹੋ ਜਾਂ ਫਿਰ ਤੁਸੀਂ ਉਹਨਾਂ ਨੂੰ ਕੋਈ ਪ੍ਰੋਜੈਕਟ ਦਿੱਤਾ ਹੈ ਉਹਨਾਂ ਦੇ ਮੈਂਟਲ ਲੈਵਲ ਦੇ ਅਕੋਰਡਿੰਗ। ਸੋ ਇਹਨੂੰ ਤੁਸੀਂ ਡਿਫਰੈਂਸ਼ੀਏਟਡ ਇੰਸਟਰਕਸ਼ਨ ਕਹਿ ਸਕਦੇ ਹੋ। ਸੋ ਆਪਸ਼ਨ ਨੰਬਰ A ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। A child hears no speech sound at normal conversational level. Identify the level of hearing loss. ਕੀ ਇੱਥੇ ਗੱਲ ਕੀਤੀ ਜਾ ਰਹੀ ਹੈ ਡੈਸੀਬਲ ਦੀ, ਕਿ ਡੈਸੀਬਲ ਦੇ ਵਿੱਚ ਕੁਝ ਟਰਮਸ ਦਿੱਤੀਆਂ ਹੋਈਆਂ ਨੇ ਕਿ ਸਧਾਰਨ ਗੱਲਬਾਤ ਦੇ ਪੱਧਰ ਤੇ ਇੱਕ ਬੱਚਾ ਬੋਲਣ ਦੀਆਂ ਆਵਾਜ਼ਾਂ ਨਹੀਂ ਸੁਣਦਾ, ਘੱਟ ਸੁਣਨ ਦਾ ਪੱਧਰ ਦੱਸੋ। ਸੋ ਇੱਥੇ ਡੈਸੀਬਲ ਹੁੰਦਾ ਕੀ ਹੈ? ਡੈਸੀਬਲ ਸਾਊਂਡ ਦੀ ਯੂਨਿਟ ਹੁੰਦੀ ਹੈ, ਡੈਸੀਬਲ ਸਾਊਂਡ ਦੀ ਯੂਨਿਟ ਹੁੰਦੀ ਹੈ। ਐਂਡ ਇੱਥੇ ਡੈਸੀਬਲ ਦਿੱਤਾ ਹੋਇਆ ਕਿ ਇਹਦੇ ਵਿੱਚ ਕੀ ਜਵਾਬ ਹੋਊਗਾ ਕਿ ਮੰਨ ਲਓ ਇੱਕ ਜਿਹੜਾ ਬੱਚਾ ਸੀ ਉਹਨੂੰ ਸੁਣ ਨਹੀਂ ਰਿਹਾ, ਨਾਰਮਲ ਅਸੀਂ ਗੱਲਬਾਤ ਕਰ ਰਹੇ ਹਾਂ ਬਟ ਬੱਚਾ ਉਹਨੂੰ ਸੁਣ ਨਹੀਂ ਪਾ ਰਿਹਾ, ਤੇ ਆਪਾਂ ਨੂੰ ਪਤਾ ਲੱਗ ਗਿਆ ਕਿ ਬੱਚੇ ਨੂੰ ਲਰਨਿੰਗ ਡਿਸੇਬਿਲਿਟੀ ਹੈਗੀ ਆ, ਹੀਅਰਿੰਗ ਡਿਸੇਬਿਲਿਟੀ ਹੈਗੀ ਆ, ਹੀਅਰਿੰਗ ਲਾਸ ਹੈ। ਸੋ ਉਹਨੂੰ ਕਿਹੜੇ ਲੈਵਲ ਦਾ ਜਿਹੜਾ ਹੀਅਰਿੰਗ ਲਾਸ ਉਹਨੂੰ ਵੇਖਣ ਨੂੰ ਮਿਲਦਾ ਹੈ? ਕਿ ਇਹ 15 ਤੋਂ 20 ਡੈਸੀਬਲ ਹੈ, 20 ਤੋਂ 40 ਜਾਂ ਫਿਰ 60 ਤੋਂ 80 ਜਾਂ ਫਿਰ 50 ਤੋਂ 60। ਜੇਕਰ ਆਪਾਂ ਨਾਰਮਲ ਗੱਲ ਕਰੀਏ ਕਿ ਨਾਰਮਲ ਇੱਕ ਜਿਹੜਾ ਬੱਚਾ ਹੈ, ਕਿ ਨਾਰਮਲ ਜਦੋਂ ਗੱਲਬਾਤ ਕਰਦੇ ਹਾਂ ਅਸੀਂ ਤੋਂ ਕਿੰਨੇ ਡੈਸੀਬਲ ਤੋਂ ਲੈ ਕੇ ਕਿੰਨੇ ਡੈਸੀਬਲ ਆਵਾਜ਼ ਹੁੰਦੀ ਹੈ, ਸੋ ਉਹਨੂੰ ਆਪਾਂ ਮੰਨ ਕੇ ਚੱਲਦੇ ਹੁੰਨੇ ਆ 40 ਡੈਸੀਬਲ ਤੋਂ ਲੈ ਕੇ 40 ਡੈਸੀਬਲ ਤੋਂ ਲੈ ਕੇ ਲਗਭਗ 60 ਡੈਸੀਬਲ ਤੱਕ ਦੀ ਜਿਹੜੀ ਆਵਾਜ਼ ਹੁੰਦੀ ਹੈ, ਇਹ ਨਾਰਮਲ ਕਨਵਰਸੇਸ਼ਨਲ ਲੈਵਲ ਦੀ ਗੱਲ ਇੱਥੇ ਕੀਤੀ ਜਾਂਦੀ ਹੈ ਕਿ ਨਾਰਮਲੀ ਜਦੋਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਤੁਹਾਡੇ ਲਈ ਇਹ ਵੀਡੀਓ ਰਿਕਾਰਡ ਕਰ ਰਿਹਾ, ਸੋ ਇਹ ਲਗਭਗ 60 ਤੋਂ 40 ਡੈਸੀਬਲ ਇਹਨੂੰ ਮੰਨ ਕੇ ਚੱਲਦੇ ਹੁੰਨੇ ਆਪਾਂ। ਤੇ ਇੱਥੇ ਵੇਖ ਲਓ ਆਪਸ਼ਨ ਦੇ ਵਿੱਚ ਕੀ ਕਿਤੇ ਇੱਥੇ ਸਹੀ ਜਵਾਬ ਹੈ। ਐਂਡ ਇੱਥੇ ਇਹ ਵੀ ਗੱਲ ਕੀਤੀ ਗਈ ਹੈ ਕਿ 40 ਤੋਂ 60 ਦੀ ਆਵਾਜ਼ ਤਾਂ ਬਿਲਕੁਲ ਸੁਣ ਹੀ ਨਹੀਂ ਪਾ ਰਿਹਾ। ਸੋ ਇਹਦਾ ਮਤਲਬ ਇਹ ਹੈ ਕਿ 40 ਤੋਂ 60 ਵਾਲਾ ਕੋਈ ਇੱਥੇ ਜਵਾਬ ਹੋਣਾ ਨਹੀਂ। ਸੋ ਆਪਸ਼ਨ ਨੰਬਰ ਇੱਥੇ ਜਿਹੜਾ ਸਹੀ ਜਵਾਬ ਹੋਊਗਾ, ਉਹ 60 ਦੇ ਉੱਤੇ ਵਾਲਾ ਹੋਊਗਾ ਤੇ ਇਹ ਆਪਸ਼ਨ ਹੈਗੀ ਆ ਆਪਸ਼ਨ ਨੰਬਰ ਸੀ ਦੇ ਵਿੱਚ, 60 ਤੋਂ 80। ਵੈਸੇ ਤਾਂ ਇਹ ਸਟੈਟਿਕ ਬੇਸਡ ਪ੍ਰਸ਼ਨ ਹੈ, ਇਹ ਨਾ ਸੋਚਿਓ ਕਿ ਜੇਕਰ ਇਹ ਵੀ ਪ੍ਰਸ਼ਨ ਤੁਹਾਨੂੰ ਨਹੀਂ ਆਇਆ ਤੇ ਮੈਂ ਬੜਾ ਵੀਕ ਹੈਗਾ ਆ ਸਟੱਡੀ ਦੇ ਵਿੱਚ। ਇੱਕ ਇਹੋ ਜਿਹਾ ਪ੍ਰਸ਼ਨ ਤੁਹਾਨੂੰ ਵੇਖਣ ਨੂੰ ਮਿਲ ਹੀ ਜਾਂਦਾ ਹੁੰਦਾ। ਸੋ ਆਪਸ਼ਨ ਨੰਬਰ ਸੀ ਨੂੰ ਤੁਸੀਂ ਟਿਕ ਲਗਾ ਲਿਓ। ਅਗਲਾ ਪ੍ਰਸ਼ਨ ਵੇਖ ਲਿਓ, ਇਹਦੇ ਵਿੱਚ ਲਿਖਿਆ ਹੋਇਆ, "What is the premise of inclusive education?" ਵੈਸੇ ਇਹਦੀ ਗੱਲ ਕੀਤੀ ਜਾ ਰਹੀ ਹੈ ਇੱਥੇ ਕਿ ਆਧਾਰ ਕੀ ਹੈਗਾ ਆ, ਸੰਮਿਲਿਤ ਸਿੱਖਿਆ ਦਾ ਕੀ ਆਧਾਰ ਹੈ। ਜਦੋਂ ਆਪਾਂ ਇਨਕਲੂਸਿਵ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਇਨਕਲੂਸਿਵ ਐਜੂਕੇਸ਼ਨ ਦੇ ਵਿੱਚ ਆਪਾਂ ਸਾਰੇ ਬੱਚਿਆਂ ਨੂੰ ਇੱਕੋ ਸਮਾਨ ਮੰਨਦੇ ਹਾਂ। ਐਂਡ ਜਿਹੜੇ ਬੱਚਿਆਂ ਨੂੰ ਸਪੈਸ਼ਲ ਨੀਡ ਹੈਗੀ ਹੈ, ਮੰਨ ਲਓ ਕੋਈ ਬੱਚਾ ਵੀਲ ਚੇਅਰ ਤੇ ਆ ਰਿਹਾ ਤੇ ਆਪਾਂ ਉਹਨੂੰ ਐਕਸਟਰਾ ਜਿਹੜਾ ਐਫਰਟ ਹੈਗਾ ਆ, ਉਹ ਆਪਾਂ ਉਹਦੇ ਲਈ ਕਰਨਾ ਆ। ਸੋ ਇੱਥੇ ਇਹਦੀ ਗੱਲ ਕੀਤੀ ਜਾ ਰਹੀ ਹੈ ਕਿ ਇਨਕਲੂਸਿਵ ਐਜੂਕੇਸ਼ਨ ਦੇ ਵਿੱਚ education should be provided to only special child. ਇੱਥੇ ਸਿਰਫ ਓਨਲੀ ਵਰਡ ਲਿਖਿਆ ਹੋਇਆ ਕਿ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਆ, ਸਿਰਫ ਉਹਨਾਂ ਨੂੰ ਸਿੱਖਿਆ ਪ੍ਰੋਵਾਈਡ ਕਰਨਾ, ਕਿ ਸਿਰਫ ਵਿਸ਼ੇਸ਼ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਜਾਂ ਫਿਰ option number B, education is for only under privileged section of society, ਸਿੱਖਿਆ ਸਿਰਫ ਸਮਾਜ ਦੇ ਪਛੜੇ ਵਰਗ ਲਈ ਹੈ, ਜਾਂ ਫਿਰ option number C, education is a basic human right, ਸਿੱਖਿਆ ਮੁੱਢਲਾ ਮਨੁੱਖੀ ਅਧਿਕਾਰ ਹੈ, ਜਾਂ ਫਿਰ option number D, education is for only differentially abled child, ਸਿੱਖਿਆ ਸਿਰਫ ਵੱਖਰੇ ਤੌਰ ਤੇ ਸਮਰੱਥ ਬੱਚਿਆਂ ਲਈ ਹੈ। ਸੋ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੋਏਗਾ, ਸਭ ਤੋਂ ਪਹਿਲਾਂ ਤੁਸੀਂ ਜਿਹੜੇ ਨੈਗੇਟਿਵ ਜਵਾਬ ਹੈਗੇ ਆ, ਉਹਨਾਂ ਨੂੰ ਕਰ ਦਿਓ ਐਲੀਮੀਨੇਟ। ਪਹਿਲੀ ਆਪਸ਼ਨ ਵਿੱਚ ਲਿਖਿਆ ਹੋਇਆ ਓਨਲੀ, ਕੀ ਓਨਲੀ ਸਪੈਸ਼ਲ ਬੱਚਿਆਂ ਨੂੰ ਆਪਾਂ ਇਨਕਲੂਸਿਵ ਐਜੂਕੇਸ਼ਨ ਦੇ ਵਿੱਚ ਸਿੱਖਿਆ ਦੇਣੀ ਹੈ? ਬਿਲਕੁਲ ਵੀ ਨਹੀਂ। ਆਪਸ਼ਨ ਨੰਬਰ ਜਦੋਂ ਤੁਸੀਂ B ਨੂੰ ਵੇਖੋ ਕਿ ਆਪਾਂ ਸਿਰਫ ਤੇ ਸਿਰਫ ਕਿਹਨਾਂ ਬੱਚਿਆਂ ਨੂੰ ਸਿੱਖਿਆ ਦੇਣੀ ਹੈ, ਆਪਸ਼ਨ B ਦੇ ਅਕੋਰਡਿੰਗ ਅੰਡਰ ਪ੍ਰਿਵਿਲੇਜਡ ਜਿਹੜੇ ਬੱਚੇ ਹੁੰਦੇ ਆ ਸੈਕਸ਼ਨ ਆਫ ਸੁਸਾਇਟੀ ਦੇ, ਕੀ ਸਿੱਖਿਆ ਸਿਰਫ ਸਮਾਜ ਦੇ ਪਛੜੇ ਵਰਗ ਲਈ ਹੈ? ਬਿਲਕੁਲ ਨਹੀਂ, ਇਹ ਵੀ ਗਲਤ ਹੈ। ਆਪਸ਼ਨ ਨੰਬਰ D ਨੂੰ ਵੇਖ ਲੈਂਦੇ ਆ ਕਿ ਐਜੂਕੇਸ਼ਨ ਸਿਰਫ ਡਿਫਰੈਂਸ਼ੀਅਲੀ ਏਬਲਡ ਚਿਲਡਰਨ ਲਈ ਹੈ, ਜਿਹੜੇ ਬੱਚੇ ਹੁੰਦੇ ਆ ਵੱਖਰੇ ਤੌਰ ਤੇ ਸਮਰੱਥ ਬੱਚਿਆਂ ਲਈ ਹੀ ਹੈ। ਸੋ ਆਪਸ਼ਨ ਨੰਬਰ D ਵੀ ਤੁਹਾਡਾ ਗਲਤ ਹੈ। ਆਪਸ਼ਨ ਨੰਬਰ B ਜਵਾਬ ਤੁਹਾਡਾ ਸਹੀ ਹੋਵੇਗਾ। ਕਿਉਂ ਕਿ ਐਜੂਕੇਸ਼ਨ ਕੀ ਹੈ? Is a basic human right. ਤੁਸੀਂ ਤਾਰੇ ਜ਼ਮੀਨ ਪਰ ਇੱਕ ਮੂਵੀ ਵੇਖੀ ਹੋਣੀ ਹੈ। ਇਸ਼ਾਨ ਨਾਮ ਦਾ ਜਿਹੜਾ ਲੜਕਾ ਹੁੰਦਾ, ਇਸ਼ਾਨ ਨਾਮ ਦੇ ਲੜਕੇ ਨੂੰ ਜਦੋਂ ਇੱਕ ਸਕੂਲ ਵੱਲੋਂ ਕੱਢਿਆ ਜਾਣਾ ਹੁੰਦਾ, ਉਹਨੂੰ ਕਿਹਾ ਜਾਂਦਾ ਕਿ ਇਹਨੂੰ ਕੱਢ ਦਿੰਨੇ ਆ, ਇਹਨੂੰ ਪੱਲੇ ਤਾਂ ਕੁਝ ਪੈਂਦਾ ਨਹੀਂ। ਤੇ ਉੱਥੇ ਆਮਿਰ ਖਾਨ ਕੀ ਕਹਿੰਦਾ ਹੁੰਦਾ ਕਿ ਐਜੂਕੇਸ਼ਨ ਲੈਣਾ ਤਾਂ ਬੇਸਿਕ ਹਿਊਮਨ ਰਾਈਟ ਹੈ ਵੀ ਇਹ ਆਪਾਂ ਮਨਾ ਨਹੀਂ ਕਰ ਸਕਦੇ। ਸੋ ਬਿਲਕੁਲ ਇਨਕਲੂਸਿਵ ਐਜੂਕੇਸ਼ਨ ਦੇ ਵਿੱਚ ਭਾਵੇਂ ਵਿਸ਼ੇਸ਼ ਬੱਚੇ ਹੋਣ, ਸਾਰਿਆਂ ਨੂੰ ਹੱਕ ਹੈਗਾ ਆ, ਉਹ ਕਿਸੇ ਵੀ ਸਕੂਲ ਵਿੱਚ ਦਾਖਲਾ ਲੈ ਸਕਦੇ ਆ, ਕੋਈ ਉਹਨਾਂ ਨੂੰ ਮਨਾ ਨਹੀਂ ਕਰ ਸਕਦਾ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਟਿਕ ਲਗਾ ਸਕਦੇ ਹੋ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। The focus of diversity is on, ਕਿ ਵਿਭਿੰਨਤਾ ਕੇਂਦਰਿਤ ਹੈ। ਭਾਰਤ ਵਿੱਚ ਬਹੁਤ ਸਾਰੀ ਵਿਭਿੰਨਤਾ ਪਾਈ ਜਾਂਦੀ ਹੈ। ਵੱਖਰੀ ਵੱਖਰੀ ਭਾਸ਼ਾ ਬੋਲਣ ਵਾਲੇ ਲੋਕ, ਵੱਖਰੇ ਵੱਖਰੇ ਪਹਿਰਾਵੇ ਵਾਲੇ ਲੋਕ, ਵੱਖਰਾ ਵੱਖਰਾ ਖਾਣ ਪੀਣ, ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਨਾਲ ਕਿੰਨਾ ਕੁਝ ਵੱਖਰਾ ਵੱਖਰਾ ਵੇਖਣ ਨੂੰ ਮਿਲਦਾ ਹੈ। ਬਟ ਜਦੋਂ ਆਜ਼ਾਦੀ ਵਾਲਾ ਟਾਈਮ ਆਇਆ ਸੀਗਾ ਜਾਂ ਫਿਰ ਜਦੋਂ ਸੰਘਰਸ਼ ਦਾ ਟਾਈਮ ਚੱਲ ਰਿਹਾ ਸੀਗਾ, ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਸੋ ਬਿਲਕੁਲ ਇੱਥੇ ਗੱਲ ਕੀਤੀ ਜਾ ਰਹੀ ਹੈ diversity the. The focus of diversity is on ਕਿ accepting all, accepting handicaps, accepting disadvantages groups, accepting disabled, ਕਿ ਸਭ ਨੂੰ ਸਵੀਕਾਰ ਕਰਨ ਤੇ, ਅਪਾਹਜਾਂ ਨੂੰ ਸਵੀਕਾਰ ਕਰਨ ਤੇ, ਵਾਂਝੇ ਸਮੂਹਾਂ ਨੂੰ ਸਵੀਕਾਰ ਕਰਨ ਤੇ ਜਾਂ ਫਿਰ ਅਯੋਗਾਂ ਨੂੰ ਸਵੀਕਾਰ ਕਰਨ ਤੇ। ਡਾਈਵਰਸਿਟੀ ਦਾ ਮਤਲਬ ਇਹੀ ਹੁੰਦਾ ਆ ਕਿ ਐਕਸੈਪਟਿੰਗ ਆਲ। ਇਹਦਾ ਮਤਲਬ ਤਾਂ ਨਹੀਂ ਹੁੰਦਾ, ਮਤਲਬ ਜਿਹੜਾ ਫੋਕਸ ਹੁੰਦਾ ਆ ਡਾਈਵਰਸਿਟੀ is on, ਸਭ ਨੂੰ ਸਵੀਕਾਰ ਕਰਨ ਤੇ। ਸੋ option number A is the right answer, A ਨੂੰ ਤੁਸੀਂ ਕਰ ਲਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। The student who have the ability to use imagination and critical reasoning to generate, design new and meaningful ideas are called, ਕਿ ਵਿਦਿਆਰਥੀ ਜਿਨ੍ਹਾਂ ਕੋਲ ਕਲਪਨਾ ਅਤੇ ਆਲੋਚਨਾਤਮਕ ਕਾਰਨਾਂ ਨਾਲ ਨਵੇਂ ਅਤੇ ਮਤਲਬ ਭਰਪੂਰ ਵਿਚਾਰ ਪੈਦਾ ਕਰਨ ਦੀ ਸਮਰੱਥਾ ਹੈ, ਉਹਨੂੰ ਕੀ ਕਿਹਾ ਜਾਂਦਾ ਹੈ? ਕੀ ਇਹ ਡਿਸੇਬਲਡ ਸਟੂਡੈਂਟਸ ਹੁੰਦੇ ਨੇ? ਕੀ ਇਹ ਕ੍ਰੀਏਟਿਵ ਸਟੂਡੈਂਟਸ ਹੁੰਦੇ ਨੇ? ਕੀ ਇਹ ਐਡੋਲਸੈਂਟਸ ਸਟੂਡੈਂਟਸ ਹੁੰਦੇ ਨੇ ਜਾਂ ਫਿਰ ਸਪੈਸ਼ਲੀ ਏਬਲਡ ਸਟੂਡੈਂਟਸ ਹੁੰਦੇ ਨੇ? ਅਯੋਗ ਵਿਦਿਆਰਥੀ, ਰਚਨਾਤਮਕ ਵਿਦਿਆਰਥੀ, ਕਿਸ਼ੋਰ ਵਿਦਿਆਰਥੀ, ਵਿਸ਼ੇਸ਼ ਤੌਰ ਤੇ ਸਮਰੱਥ ਵਿਦਿਆਰਥੀ। ਕਾਫੀ ਈਜ਼ੀ ਜਿਹਾ ਪ੍ਰਸ਼ਨ ਹੈ। ਜਿਹੜੇ ਬੱਚੇ ਆਪਦੀ ਇਮੇਜਿਨੇਸ਼ਨ ਯੂਜ਼ ਕਰ ਪਾਉਂਦੇ ਆ, ਕ੍ਰਿਟੀਕਲ ਰੀਜ਼ਨਿੰਗ ਯੂਜ਼ ਕਰਦੇ ਹੈਗੇ ਆ, ਕਿਉਂ ਯੂਜ਼ ਕਰਦੇ ਆ? ਟੂ ਡਿਜ਼ਾਈਨ ਨਵੇਂ ਨਵੇਂ ਐਂਡ ਮੀਨਿੰਗਫੁਲ ਆਈਡੀਆਜ਼ ਨੂੰ ਡਿਜ਼ਾਈਨ ਕਰਨ ਦੇ ਲਈ। ਜਦੋਂ ਬੱਚਿਆਂ ਵੱਲੋਂ ਕ੍ਰਿਟੀਕਲ ਰੀਜ਼ਨਿੰਗ ਦੀ ਵਰਤੋਂ ਕੀਤੀ ਜਾਵੇ ਜਾਂ ਫਿਰ ਉਹਨਾਂ ਵੱਲੋਂ ਨਵੇਂ ਨਵੇਂ ਵਿਚਾਰ ਲਿਆਂਦੇ ਜਾਣ, ਇਮੇਜਿਨੇਸ਼ਨ ਦੀ ਵਰਤੋਂ ਕੀਤੀ ਜਾਵੇ, ਸੋ ਇਹਨੂੰ ਤੁਸੀਂ ਕਹਿੰਦੇ ਹੋ ਕ੍ਰੀਏਟਿਵ ਸਟੂਡੈਂਟਸ, ਰਚਨਾਤਮਕ ਵਿਦਿਆਰਥੀ। ਆਪਸ਼ਨ ਨੰਬਰ B ਨੂੰ ਤੁਸੀਂ ਲਗਾ ਦੇਣਾ ਹੈ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਰੋਹਨ ਜਿਹੜਾ ਹੈਗਾ ਆ ਰਾਈਟਸ 19 ਐਜ਼ 91, ਕਿ 19 ਨੂੰ ਇਹ 91 ਲਿਖ ਰਿਹਾ ਤੇ B ਨੂੰ ਇਹ ਕੀ ਲਿਖ ਰਿਹਾ? B ਨੂੰ ਇਹ D ਲਿਖ ਰਿਹਾ। ਇਹ ਕੀ ਹੈ? This is a case of special disability, ਕਿ ਸਥਾਨਕ ਅਯੋਗਤਾ, ਕੀ ਇਹ ਲਰਨਿੰਗ ਡਿਸੇਬਿਲਿਟੀ ਹੈ, ਕੀ ਇਹ ਫਿਜ਼ੀਕਲ ਡਿਸੇਬਿਲਿਟੀ ਹੈ ਜਾਂ ਫਿਰ ਇਹ ਵਿਜ਼ੂਅਲ ਡਿਸੇਬਿਲਿਟੀ ਹੈ? ਸਥਾਨਕ ਅਯੋਗਤਾ, ਸਿੱਖਣ ਦੀ ਅਯੋਗਤਾ, ਸਰੀਰਕ ਅਯੋਗਤਾ, ਦੇਖਣ ਦੀ ਅਯੋਗਤਾ। ਜਦੋਂ ਬੱਚਾ 19 ਨੂੰ 91 ਲਿਖ ਰਿਹਾ, ਇਹਦਾ ਮਤਲਬ ਇਹ ਹੈ ਕਿ ਬੱਚੇ ਨੂੰ ਵਿਖ ਤਾਂ ਰਿਹਾ, ਮਤਲਬ ਕੁਛ ਤਾਂ ਵਿਖ ਰਿਹਾ ਫੇਰ ਹੀ ਲਿਖ ਰਿਹਾ ਨਾ। ਸੋ ਦੇਖਣ ਦੀ ਅਯੋਗਤਾ ਤਾਂ ਨਹੀਂ ਹੋਊਗੀ, ਸਰੀਰਕ ਅਯੋਗਤਾ ਵੀ ਨਹੀਂ ਹੋ ਸਕਦੀ ਕਿਉਂਕਿ ਬੱਚਾ ਕੁਛ ਤਾਂ ਲਿਖ ਹੀ ਰਿਹਾ ਨਾ। ਸੋ ਆਪਸ਼ਨ ਨੰਬਰ A ਵੀ ਗਲਤ ਹੈ ਤੇ ਬਟ ਤੁਹਾਡਾ ਆਪਸ਼ਨ ਨੰਬਰ B ਸਹੀ ਹੈ ਕਿ ਲਰਨਿੰਗ ਡਿਸੇਬਿਲਿਟੀ ਹੈਗੀ ਆ, ਜਿਵੇਂ ਡਿਸਲੈਕਸੀਆ। ਡਿਸਲੈਕਸੀਆ ਦੇ ਵਿੱਚ ਜਦੋਂ ਬੱਚਾ ਵਰਡ ਨੂੰ ਪੁੱਠਾ ਪੜ੍ਹਦਾ ਹੈ, ਸੋ ਉਹਨੂੰ ਡਿਸਲੈਕਸੀਆ ਕਿਹਾ ਜਾਂਦਾ। ਜਿਹੜੀ ਮੈਂ ਹੁਣੇ ਐਗਜ਼ਾਮਪਲ ਦਿੱਤੀ ਸੀਗੀ ਤਾਰੇ ਜ਼ਮੀਨ ਪਰ, ਉਹਦੇ ਵਿੱਚ ਇਸ਼ਾਨ ਨਾਮ ਦਾ ਜਿਹੜਾ ਲੜਕਾ ਹੁੰਦਾ ਆ, ਉਹਨੂੰ ਵੀ ਡਿਸਲੈਕਸੀਆ ਹੀ ਹੁੰਦਾ ਆ। ਜਿਵੇਂ ਕਿ ਉਹ ਗੋਡ ਨੂੰ ਕੀ ਪੜੂਗਾ? ਜਿਵੇਂ ਉਹ ਗੋਡ ਲਿਖਿਆ ਹੋਇਆ ਤੇ ਉਹਨੂੰ ਉਹ ਡੌਗ ਪੜ੍ਹਦਾ ਹੁੰਦਾ ਆ। ਸੋ ਇਸ ਤਰ੍ਹਾਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਜਦੋਂ ਆਪਾਂ ਲਰਨਿੰਗ ਡਿਸੇਬਿਲਿਟੀ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਇਹ ਕੇਸ ਵੇਖਣ ਨੂੰ ਮਿਲ ਰਿਹਾ ਜਦੋਂ ਬੱਚਾ ਇਹਨਾਂ ਸ਼ਬਦਾਂ ਨੂੰ ਪੁੱਠਾ ਸਿੱਧਾ ਲਿਖ ਰਿਹਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਸਹੀ ਜਵਾਬ ਨੂੰ ਤੁਸੀਂ ਟਿਕ ਲਗਾ ਲਿਓ, ਆਪਸ਼ਨ ਨੰਬਰ ਬੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। The focus of inclusive education is, focus of inclusive education, ਸਮਿਲਿਤ ਸਿੱਖਿਆ ਕੇਂਦਰਿਤ ਹੁੰਦੀ ਹੈ adopting equality based practices, adopting gender based practices, adopting marginalized based practices, adopting equity based practices। ਸਮਾਨਤਾ ਦੇ ਆਧਾਰਿਤ ਅਮਲਾਂ ਨੂੰ ਅਪਣਾਉਣ ਤੇ, ਲਿੰਗ ਤੇ ਆਧਾਰਿਤ ਅਮਲਾਂ ਨੂੰ ਅਪਣਾਉਣ ਤੇ, ਹਾਸ਼ੀਏ ਮਾਰਜਨਲਾਈਜ਼ ਤੇ ਆਧਾਰਿਤ ਅਮਲਾਂ ਨੂੰ ਅਪਣਾਉਣ ਤੇ, ਨਿਰਪੱਖਤਾ ਤੇ ਆਧਾਰਿਤ ਅਮਲਾਂ ਨੂੰ ਅਪਣਾਉਣ ਤੇ। ਸਹੀ ਜਵਾਬ ਕੀ ਹੈ? ਇਨਕਲੂਸਿਵ ਐਜੂਕੇਸ਼ਨ ਦੀ ਗੱਲ ਇੱਥੇ ਕੀਤੀ ਜਾ ਰਹੀ ਹੈ ਐਂਡ ਇਨਕਲੂਸਿਵ ਐਜੂਕੇਸ਼ਨ ਦਾ ਜਿਹੜਾ ਫੋਕਸ ਹੁੰਦਾ ਹੈ ਅਡਾਪਟਿੰਗ ਇਕੁਇਟੀ ਬੇਸਡ ਪ੍ਰੈਕਟਿਸਿਸ, ਕਿ ਨਿਰਪੱਖਤਾ ਦੇ ਆਧਾਰਿਤ ਅਮਲਾਂ ਨੂੰ ਅਪਣਾਉਣ ਤੇ। ਇਹ ਜਵਾਬ ਕਿਉਂ ਸਹੀ ਹੈ ਐਂਡ ਇਨਕਲੂਸਿਵ ਐਜੂਕੇਸ਼ਨ ਵਿੱਚ ਕਿਹੜੀ ਗੱਲ ਕੀਤੀ ਜਾਂਦੀ ਹੈ, ਇਹਦੇ ਬਾਰੇ ਵੀ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਦੋਂ ਆਪਾਂ ਇਨਕਲੂਸਿਵ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਸਮਾਵੇਸ਼ੀ ਸਿੱਖਿਆ ਦੀ ਗੱਲ ਕਰਦੇ ਹਾਂ, ਇਹ ਕਿਹੜੇ ਸਕੂਲ ਹੁੰਦੇ ਨੇ? ਇਹਨਾਂ ਸਕੂਲਾਂ ਦੇ ਵਿੱਚ ਆਪਾਂ ਸਾਰੇ ਬੱਚਿਆਂ ਨੂੰ ਇੱਕੋ ਨਿਗਾਹ ਨਾਲ ਵੇਖਣਾ ਹੁੰਦਾ। ਹੋ ਸਕਦਾ ਇੱਥੇ ਨਾਰਮਲ ਬੱਚੇ ਹੋਣ, ਨਾਰਮਲ ਬੱਚਿਆਂ ਦੇ ਨਾਲ ਜਿਹੜੇ ਸਪੈਸ਼ਲ ਬੱਚੇ ਹੁੰਦੇ ਆ, ਜਿਹੜੇ ਕਿ ਸਪੈਸ਼ਲ ਬੱਚੇ ਹੁੰਦੇ ਆ, ਸਪੈਸ਼ਲ ਬੱਚੇ ਕਿਹੜੇ ਹੁੰਦੇ ਆ? ਹੋ ਸਕਦਾ ਕਿਸੇ ਨੂੰ ਸੁਣਨ ਦੀ ਸਮੱਸਿਆ ਹੋਵੇ, ਕਿਸੇ ਨੂੰ ਕੋਈ ਜਿਹੜੀ ਚੀਜ਼ ਹੈਗੀ ਆ ਉਹ ਯਾਦ ਨਾ ਹੁੰਦੀ ਹੋਵੇ, ਕਈ ਮੈਂਟਲੀ ਤੌਰ ਤੇ ਠੀਕ ਨਹੀਂ ਹੋ ਸਕਦੇ, MR ਬੱਚੇ ਹੁੰਦੇ ਆ, ਮੈਂਟਲੀ ਰਿਟਾਰਡਡ ਬੱਚੇ ਹੁੰਦੇ ਆ। ਸੋ ਕੋਈ ਬੱਚਾ ਹੋ ਸਕਦਾ ਕਿ ਸਰੀਰਕ ਪੱਖੋਂ ਠੀਕ ਨਾ ਹੋਵੇ, ਪੌੜੀਆਂ ਨਾ ਚੜ੍ਹ ਸਕਦਾ ਹੋਵੇ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਕੂਲ ਪ੍ਰਸ਼ਾਸਨ ਨੂੰ ਕੀ ਕਰਨਾ ਪੈਣਾ ਆ? ਪ੍ਰਬੰਧ ਕਰਨਾ ਪਊਗਾ ਤਾਂ ਜੋ ਉਸ ਬੱਚੇ ਨੂੰ ਕੋਈ ਸਮੱਸਿਆ ਨਾ ਆਵੇ, ਨਾ ਕਿ ਸਕੂਲ ਪ੍ਰਸ਼ਾਸਨ ਵੀ ਜਵਾਬ ਦੇਵੇ ਕਿ ਨਹੀਂ ਜੀ, ਆਪਾਂ ਇਹੋ ਜਿਹੇ ਬੱਚੇ ਨੂੰ ਨਹੀਂ ਪੜ੍ਹਾ ਸਕਦੇ। ਇਨਕਲੂਸਿਵ ਐਜੂਕੇਸ਼ਨ ਜਿਹੜਾ ਮੇਨ ਲੇਟੈਸਟ ਕਨਸੈਪਟ ਹੈ, ਇਹਦੇ ਵਿੱਚ ਸਾਰੇ ਬੱਚਿਆਂ ਨੂੰ ਸਵੀਕਾਰ ਕਰਨਾ ਹੁੰਦਾ ਆ। ਸੋ ਬਿਲਕੁਲ ਅਡਾਪਟਿੰਗ ਇਕੁਇਟੀ ਬੇਸਡ ਪ੍ਰੈਕਟਿਸਿਸ, ਕਿ ਆਪਾਂ ਨਿਰਪੱਖ ਹੋ ਕੇ ਸਾਰੇ ਬੱਚਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਦੇ ਅਕੋਰਡਿੰਗ ਉਹਨਾਂ ਤੇ ਧਿਆਨ ਦੇਣਾ ਆ। ਇਹਦਾ ਮਤਲਬ ਇਹ ਨਹੀਂ ਕਿ ਸਾਰੇ ਬੱਚਿਆਂ ਨੂੰ ਇੱਕ ਨਿਗਾਹ ਨਾਲ ਵੇਖਣਾ। ਬਿਲਕੁਲ ਵੇਖ ਸਕਦੇ ਆ, ਬਟ ਮੰਨ ਲਓ ਕੋਈ ਬੱਚਾ ਆ ਜਿਹਨੂੰ ਪ੍ਰੋਪਰ ਵਿਖ ਨਹੀਂ ਰਿਹਾ ਜਾਂ ਫਿਰ ਉਹਨੂੰ ਕੋਈ ਸੁਣਨ ਦੇ ਵਿੱਚ ਦਿੱਕਤ ਹੈਗੀ ਆ ਤੇ ਤੁਸੀਂ ਨਾਰਮਲ ਬੱਚਿਆਂ ਦੇ ਵਿੱਚ ਹੀ ਉਹਨੂੰ ਪੜ੍ਹਾਈ ਜਾ ਰਹੇ ਹੋ ਤੇ ਉਹਨੂੰ ਸਮਝ ਨਹੀਂ ਆ ਰਿਹਾ। ਸੋ ਹੁਣ ਤੁਹਾਡੇ ਸਕੂਲ ਦੇ ਵਿੱਚ ਹੋਰ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਣ ਤਾਂ ਜੋ ਉਹਨਾਂ ਬੱਚਿਆਂ ਦਾ ਵੀ ਧਿਆਨ ਰੱਖਿਆ ਜਾ ਸਕੇ। ਸੋ ਅਡਾਪਟਿੰਗ ਇਕੁਇਟੀ ਬੇਸਡ ਪ੍ਰੈਕਟਿਸਿਸ, ਕਿ ਨਿਰਪੱਖਤਾ ਦੇ ਆਧਾਰਿਤ ਅਮਲਾਂ ਨੂੰ ਅਪਣਾਉਣ ਦੇ ਉੱਤੇ, ਆਪਸ਼ਨ ਨੰਬਰ ਡੀ ਨੂੰ ਤੁਸੀਂ ਟਿਕ ਕਰ ਦਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਚਿਲਡਰਨ ਬਿਲੋਂਗਿੰਗਸ ਟੂ, Disadvantages group have special needs due to differences in their, ਕਿ ਬੱਚੇ ਹੈਗੇ ਆ ਵਾਂਝੇ ਸਮੂਹ ਨਾਲ ਸੰਬੰਧਿਤ ਬੱਚਿਆਂ ਦੀਆਂ ਖਾਸ ਜ਼ਰੂਰਤਾਂ ਉਹਨਾਂ ਵਿੱਚ ਕਿਸ ਅੰਤਰ ਕਾਰਨ ਹੁੰਦੀਆਂ ਹਨ? ਇੱਥੇ ਗੱਲ ਕਿਹਦੀ ਕੀਤੀ ਜਾ ਰਹੀ ਹੈ? ਡਿਸਐਡਵਾਂਟੇਜਸ ਗਰੁੱਪ ਦੀ ਗੱਲ ਕੀਤੀ ਜਾ ਰਹੀ ਹੈ। ਕਬੀਲੇ ਵਾਲੇ ਬੱਚੇ ਇਹਦੇ ਵਿੱਚ ਹੋ ਸਕਦੇ ਆ ਕਿ ਉਹਨਾਂ ਦੇ ਵਿੱਚ ਜਿਹੜਾ ਤੁਹਾਨੂੰ ਡਿਫਰੈਂਸ ਵੇਖਣ ਨੂੰ ਮਿਲਦਾ ਹੈ, ਕਿਉਂ? ਉਹਨਾਂ ਦੀ ਸਟੱਡੀ ਦੇ ਵਿੱਚ ਵੀ ਵੇਖਿਆ ਹੋਣਾ ਕਿ ਬੱਚੇ ਥੋੜ੍ਹੇ ਜਿਹੇ ਹੋ ਸਕਦਾ ਸਲੋ ਲਰਨਰਸ ਹੋਣ। ਕਿਉਂ? ਡੈਮੋਨਸਟ੍ਰੇਸ਼ਨਲ ਪ੍ਰੈਕਟਿਸਸ ਕਰਕੇ, ਕਲਚਰਲ ਪ੍ਰੈਕਟਿਸਸ ਕਰਕੇ, ਇੰਡੀਵਿਜੂਅਲ ਪ੍ਰੈਕਟਿਸਸ ਕਰਕੇ, ਯੂਨੀਵਰਸਲ ਪ੍ਰੈਕਟਿਸਸ ਕਰਕੇ, ਪ੍ਰਦਰਸ਼ਨੀ ਅਭਿਆਸ ਕਰਕੇ, ਸੱਭਿਆਚਾਰ ਅਭਿਆਸ ਕਰਕੇ, ਵਿਅਕਤੀਗਤ ਅਭਿਆਸ ਕਰਕੇ ਜਾਂ ਫਿਰ ਸਰਵ ਵਿਆਪਕ ਅਭਿਆਸ ਕਰਕੇ। ਸਹੀ ਜਵਾਬ ਹੈ ਜੀ ਕਲਚਰਲ ਪ੍ਰੈਕਟਿਸਸ ਕਰਕੇ। ਉਹਨਾਂ ਵਿੱਚ ਜਿਹੜਾ ਅੰਤਰ ਹੈ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲਦਾ ਹੈ ਕਿ ਵਾਂਝੇ ਸਮੂਹ ਨਾਲ ਸੰਬੰਧਿਤ ਬੱਚਿਆਂ ਦੀਆਂ ਖਾਸ ਜ਼ਰੂਰਤਾਂ ਉਹਨਾਂ ਵਿੱਚ ਕਿਸ ਅੰਤਰ ਕਾਰਨ ਹੁੰਦੀਆਂ ਹਨ? ਸੱਭਿਆਚਾਰਕ ਅਭਿਆਸ ਕਰਕੇ, ਕਲਚਰਲ ਪ੍ਰੈਕਟਿਸਸ ਕਰਕੇ ਉਹਨਾਂ ਵਿੱਚ ਜਿਹੜਾ ਡਿਫਰੈਂਸ ਹੈ ਜੀ, ਉਹ ਵੇਖਣ ਨੂੰ ਮਿਲਦਾ ਹੈ। Option number B is the right answer. IDEA, IDEA ਦੀ ਸਿੱਧੀ ਫੁੱਲ ਫਾਰਮ ਤੁਹਾਡੇ ਤੋਂ ਪੁੱਛੀ ਜਾ ਰਹੀ ਹੈ। ਇਹਦੇ ਵਿੱਚ ਕੋਈ ਚੀਜ਼ ਯਾਦ ਕਰਨ ਵਾਲੀ ਵੀ ਹੀ ਹੈਗੀ ਹੈ ਵੈਸੇ ਤਾਂ, ਬਟ ਇਹਦੇ ਵਿੱਚ ਕੋਈ ਚੀਜ਼ ਸਮਝਣ ਵਾਲੀ ਨਹੀਂ ਹੈਗੀ। ਸੋ ਆਪਸ਼ਨ ਨੰਬਰ ਇਹਦੇ ਵਿੱਚ ਦੱਸੋ ਕਿਹੜਾ ਜਵਾਬ ਸਹੀ ਹੈ। ਵੈਸੇ ਤਾਂ ਇਹਦਾ ਗ੍ਰੇਸ ਨੰਬਰ ਮਿਲਿਆ ਸੀਗਾ, ਗ੍ਰੇਸ ਮਾਰਕਸ ਮਿਲਿਆ ਸੀ। ਕਿਉਂ ਗ੍ਰੇਸ ਨੰਬਰ ਮਿਲਿਆ ਸੀ? ਕਿਉਂਕਿ ਇੱਥੇ ਜਿਹੜੀਆਂ ਆਪਸ਼ਨਾਂ ਇਹਨਾਂ ਵੱਲੋਂ ਦਿੱਤੀਆਂ ਗਈਆਂ ਨੇ, ਉਹਦੇ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈਗੀ। ਵੈਸੇ ਤਾਂ ਆਪਸ਼ਨ ਨੰਬਰ B ਨੂੰ ਆਪਾਂ ਟਿਕ ਲਗਾ ਸਕਦੇ ਸੀਗੇ, ਬਟ ਇੱਥੇ ਇੰਡੀਵਿਜੂਅਲਸ ਵਿਦ ਡਿਸੇਬਿਲਿਟੀਜ਼, ਡਿਸੇਬਿਲਿਟੀਜ਼ ਦੇ ਇਹਨਾਂ ਨੇ ਜਿਹੜੇ ਸਪੈਲਿੰਗ ਲਿਖੇ ਆ ਨਾ, ਉਹ ਗਲਤ ਲਿਖੇ ਆ। DASABILITIES, disabilities ਦੇ ਸਪੈਲਿੰਗ ਇਹ ਹੋਣੇ ਆ ਤੇ ਕਿਤੇ ਵੀ ਇਹ ਸਪੈਲਿੰਗ ਨਹੀਂ ਲਿਖੇ ਹੋਏ, Individual with Disabilities Education Act. So option number B ਜਵਾਬ ਤੁਹਾਡਾ ਸਹੀ ਹੋਊਗਾ, Individuals with Disability Education Act. Option number B ਨੂੰ ਤੁਸੀਂ ਵੈਸੇ ਟਿਕ ਲਗਾਉਣਾ ਸੀਗਾ। ਵੈਸੇ ਇਹਦਾ ਗ੍ਰੇਸ ਨੰਬਰ ਮਿਲਿਆ ਸੀਗਾ ਕਿਉਂਕਿ ਇਹਨਾਂ ਨੇ ਡਿਸੇਬਿਲਿਟੀ ਦੇ ਵਿੱਚ ਇੱਥੇ LITIES ਆਉਣਾ ਸੀਗਾ, ਨਾ ਕਿ Y ਆਉਣਾ ਸੀ। ਸੋ ਕੁਝ ਅੱਖਰਾਂ ਕਰਕੇ ਇਹਦੇ ਵਿੱਚ ਗ੍ਰੇਸ ਦੇਣੀ ਪਈ ਡਿਪਾਰਟਮੈਂਟ ਨੂੰ। ਅੱਗੇ ਵੇਖ ਲੈਂਦੇ ਆ। A teacher gives hints in the classroom to help the students in solving problems. Which technique is being used by the teacher? ਕਿ ਅਧਿਆਪਕ ਬੱਚਿਆਂ ਨੂੰ ਜਮਾਤ ਵਿੱਚ ਸਵਾਲਾਂ ਨੂੰ ਹੱਲ ਕਰਨ ਲਈ ਮਦਦ ਵਜੋਂ ਸੰਕੇਤ ਦਿੰਦਾ ਹੈ। ਅਧਿਆਪਕ ਕਿਹੜੀ ਵਿਧੀ ਵਰਤ ਰਿਹਾ ਹੈ? ਕੀ ਇਹ ਮੈਟਾਕਗਨੀਸ਼ਨ ਹੈ? ਕੀ ਇਹ ਐਸਿਮੀਲੇਸ਼ਨ ਹੈ? ਕੀ ਇਹ ਐਕੋਮੋਡੇਸ਼ਨ ਹੈ? ਕੀ ਇਹ ਸਕੈਫੋਲਡਿੰਗ ਹੈ? ਜਾਗਰੂਕਤਾ ਅਤੇ ਸੋਚ ਦੀਆਂ ਪ੍ਰਕਿਰਿਆਵਾਂ, ਸਮਾਈਕਰਨ, ਅਨੁਕੂਲਤਾ ਜਾਂ ਫਿਰ ਅਸਥਾਈ ਪ੍ਰਬੰਧ, ਸਕੈਫੋਲਡਿੰਗ। ਸਹੀ ਜਵਾਬ ਦੀ ਗੱਲ ਕਰੀਏ ਤਾਂ ਕੱਲ ਵਾਲੇ ਕਨਸੈਪਟ ਨਾਲ ਮਿਲਦਾ ਜੁਲਦਾ ਇਹ ਜਵਾਬ ਹੈਗਾ ਆ, ਸਕੈਫੋਲਡਿੰਗ ਕਿਹਾ ਜਾਂਦਾ। ਕੱਲ ਮੈਂ ਤੁਹਾਨੂੰ MKO ਬਾਰੇ ਦੱਸਿਆ ਸੀਗਾ ਐਂਡ ਉਸ ਤੋਂ ਬਾਅਦ ZPD ਬਾਰੇ ਦੱਸਿਆ ਸੀ। ZPD ਤੋਂ ਬਾਅਦ ਮੈਂ ਤੁਹਾਨੂੰ ਸਕੈਫੋਲਡਿੰਗ ਬਾਰੇ ਵੀ ਦੱਸਿਆ ਸੀਗਾ ਕਿ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਸਮਝਾਈ ਸੀਗੀ, ਇਹ ਉਹ ਪਰਸਨ ਹੁੰਦਾ ਆ ਜਿਹਨੂੰ ਜ਼ਿਆਦਾ ਜਾਣਕਾਰੀ ਹੈ। ਜਿਵੇਂ ਕਲਾਸ ਦੇ ਵਿੱਚ ਜਿਹੜੇ ਟੀਚਰਸ ਨੇ, ਇੱਥੇ ਕਲਾਸ ਦੀ ਗੱਲ ਕਰੀਏ ਤਾਂ ਜਿਹੜੇ ਟੀਚਰਸ ਨੇ ਉਹ ਹੈਗੇ ਆ ਮੋਰ ਨੌਲੇਜੇਬਲ ਅਦਰਸ। ਤੇ ZPD ਕੀ ਹੈ? ਜਦੋਂ ਇਸ ਟੀਚਰ ਦੀ ਹੈਲਪ ਨਾਲ, ਜਦੋਂ ਇਹਨਾਂ ਟੀਚਰ ਨੇ ਹਿੰਟ ਦਿੱਤੇ, ਹਿੰਟ ਨਾਲ ਬੱਚਾ ਉਹਨਾਂ ਕੁਐਸਚਨ ਨੂੰ ਸੋਲਵ ਕਰ ਦਿੰਦਾ ਹੈ ਜਿਹੜਾ ਕਿ ਪਹਿਲਾਂ ਖੁਦ ਨਹੀਂ ਕਰ ਸਕਦਾ ਸੀਗਾ। ਸੋ ਇਹ ਹੋ ਗਿਆ ZPD, ਮਤਲਬ ਕਿ ਜਿਹੜਾ ਉਹ ਸਮ ਸੋਲਵ ਕਰ ਲਿਆ ਉਹਨੇ ਟੀਚਰ ਦੀ ਹੈਲਪ ਨਾਲ, ਬਟ ਜਿਹੜੀ ਟੈਂਪਰੇਰੀ ਹੈਲਪ ਦਿੱਤੀ ਗਈ ਉਸ ਟੀਚਰ ਦੁਆਰਾ, ਇਹਨੂੰ ਤੁਸੀਂ ਨਾਮ ਦਿੰਦੇ ਹੋ ਸਕੈਫੋਲਡਿੰਗ ਦਾ। ਟੈਂਪਰੇਰੀ ਜਿਹੜੀ ਹੈਲਪ ਹੈਗੀ ਆ, ਇਹੀ ਤਾਂ ਪੁੱਛਿਆ ਜਾ ਰਿਹਾ। ਅੱਗੇ ਮੈਟਾ ਕੋਗਨੀਸ਼ਨ, ਜਦੋਂ ਅਸੀਂ ਆਪਣੇ ਖੁਦ ਦੇ ਥਾਟਸ ਬਾਰੇ ਅਵੇਅਰ ਹੋ ਜਾਂਦੇ ਆ, ਇਹਨੂੰ ਤੁਸੀਂ ਮੈਟਾ ਕੋਗਨੀਸ਼ਨ ਦਾ ਨਾਮ ਦਿੰਦੇ ਹੋ। ਐਸਿਮੀਲੇਸ਼ਨ ਤੇ ਐਕੋਮੋਡੇਸ਼ਨ ਬਾਰੇ ਵੀ ਗੱਲ ਯਾਦ ਕਰ ਲਓ। ਜਦੋਂ ਆਪਣੇ ਦਿਮਾਗ ਵਿੱਚ ਨਵੀਂ ਚੀਜ਼ ਆਵੇ, ਉਹਨੂੰ ਐਸਿਮੀਲੇਸ਼ਨ ਦਾ ਨਾਮ ਦਿੰਦੇ ਆ, ਐਸਿਮੀਲੇਸ਼ਨ ਦਾ ਨਾਮ ਦਿੰਦੇ ਆ ਜਦੋਂ ਕੋਈ ਨਵੀਂ ਜਾਣਕਾਰੀ ਆਪਣੇ ਦਿਮਾਗ ਵਿੱਚ ਆਵੇ। ਬਟ ਕੋਈ ਪਹਿਲਾਂ ਤੋਂ ਜਾਣਕਾਰੀ ਹੈਗੀ ਸੀ, ਉਹਦੇ ਵਿੱਚ ਤਬਦੀਲੀ ਹੋਵੇ ਜਾਂ ਮੋਡੀਫਿਕੇਸ਼ਨ ਹੋਵੇ, ਉਹਨੂੰ ਤੁਸੀਂ ਨਾਮ ਦਿੰਦੇ ਹੋ ਐਕੋਮੋਡੇਸ਼ਨ ਦਾ, ਐਕੋਮੋਡੇਸ਼ਨ ਦਾ। ਸਹੀ ਜਵਾਬ ਇੱਥੇ ਕੀ ਸੀ? ਸਕੈਫੋਲਡਿੰਗ, ਅਸਥਾਈ ਪ੍ਰਬੰਧ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈ, ਇਹਦੇ ਵਿੱਚ ਪੁੱਛਿਆ ਜਾ ਰਿਹਾ ਹੈ, the thinking, memory, imagination, creativity and perception are related to which type of development? Motor development, language development, moral development, social development. ਸੋਚਣਾ, ਯਾਦ ਰੱਖਣਾ, ਕਲਪਨਾ ਕਰਨਾ, ਰਚਨਾਤਮਕ ਅਤੇ ਧਾਰਨਾ ਕਿਸ ਤਰ੍ਹਾਂ ਦੇ ਵਿਕਾਸ ਨਾਲ ਸੰਬੰਧਿਤ ਹੈ? ਮੋਟਰ ਵਿਕਾਸ, ਭਾਸ਼ਾ ਵਿਕਾਸ, ਨੈਤਿਕ ਵਿਕਾਸ, ਸਮਾਜਿਕ ਵਿਕਾਸ। ਉਹਨਾਂ ਵੱਲੋਂ ਜਿਹੜਾ ਸਹੀ ਜਵਾਬ ਦਿੱਤਾ ਗਿਆ ਸੀ, ਉਹ ਹੈ ਲੈਂਗੁਏਜ ਡਿਵੈਲਪਮੈਂਟ। ਉਹਨਾਂ ਅਕੋਰਡਿੰਗ ਇਹ ਥਿਊਰੀ ਹੋ ਸਕਦੀ ਹੈ ਕਿ ਲੈਂਗੁਏਜ ਡਿਵੈਲਪਮੈਂਟ ਦੇ ਵਿੱਚ ਬੱਚਾ ਸੋਚਦਾ ਹੈ, ਤਰਕ ਕਰਦਾ ਹੈ, ਜੇਕਰ ਉਹਨੇ ਕੋਈ ਆਪਦੀ ਗੱਲ ਦੱਸਣੀ ਆ, ਉਹਦੇ ਲਈ ਉਹ ਸੋਚ ਵਿਚਾਰ ਕਰੇਗਾ। ਸੋ ਇਹਦੇ ਵਿੱਚ ਉਹ ਭਾਸ਼ਾ ਦੀ ਵਰਤੋਂ ਕਰੇਗਾ। So option number B is the right answer. Option number B ਨੂੰ ਤੁਸੀਂ ਲਗਾ ਦੋਗੇ ਟਿਕ, ਭਾਸ਼ਾ ਵਿਕਾਸ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। Which of the following is the purpose of summative assessment? Summative assessment ਦੀ ਗੱਲ ਕੀਤੀ ਜਾ ਰਹੀ ਹੈ ਇੱਥੇ ਕਿ ਹੇਠ ਲਿਖਿਆ ਵਿੱਚੋਂ ਕਿਹੜਾ ਸੰਖੇਪ ਮੁਲਾਂਕਣ ਦਾ ਟੀਚਾ ਹੈ? Focus on product of learning, focus on process of learning, focus on improvement of student learning, focus on giving direction to the teacher. ਸਿੱਖਣ ਦੇ ਉਤਪਾਦ ਤੇ ਧਿਆਨ, ਸਿੱਖਣ ਦੀ ਕਿਰਿਆ ਵਿੱਚ ਧਿਆਨ, ਵਿਦਿਆਰਥੀਆਂ ਦੇ ਸਿੱਖਣ ਵਿੱਚ ਸੁਧਾਰ ਤੇ ਧਿਆਨ, ਅਧਿਆਪਕ ਨੂੰ ਦਿਸ਼ਾਵਾਂ ਦੇਣ ਤੇ ਧਿਆਨ। ਜਦੋਂ ਆਪਾਂ ਗੱਲ ਕਰਦੇ ਹਾਂ ਅਸੈਸਮੈਂਟ ਦੀ, ਤੇ ਦੋ ਤਿੰਨ ਤਰ੍ਹਾਂ ਦੀਆਂ ਅਸੈਸਮੈਂਟਸ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਇੱਕ ਤਾਂ ਹੁੰਦੀ ਹੈ ਜੀ ਸਮੇਟਿਵ ਅਸੈਸਮੈਂਟ, ਇੱਕ ਤੁਸੀਂ ਫਾਰਮੈਟਿਵ ਅਸੈਸਮੈਂਟ ਬਾਰੇ ਵੀ ਜ਼ਰੂਰ ਸੁਣਿਆ ਹੋਊਗਾ। ਜਦੋਂ ਅਸੀਂ ਬੱਚਿਆਂ ਨੂੰ ਪੜ੍ਹਾ ਰਹੀਏ ਹੋਈਏ ਤੇ ਆਪਾਂ ਕੋਈ ਲੈਸਨ ਪੜ੍ਹਾਇਆ, ਨਾਲ ਦੀ ਨਾਲ ਉਹਦੇ ਵਿੱਚ ਆਪਾਂ ਗਲਤੀਆਂ ਕੱਢਤੀਆਂ ਕਿ ਬੇਟਾ, ਤੁਹਾਨੂੰ ਇਹ ਕਨਸੈਪਟ ਸਮਝ ਨਹੀਂ ਆਇਆ, ਤੇ ਆਪਾਂ ਦੁਬਾਰਾ ਸਮਝਾਤਾ ਉਹਨੂੰ, ਉਹਨੂੰ ਤੁਸੀਂ ਕਹਿੰਦੇ ਹੋ ਫਾਰਮੈਟਿਵ ਅਸੈਸਮੈਂਟ। ਬਟ ਜਦੋਂ ਤੁਸੀਂ ਪ੍ਰੀਖਿਆ ਲੈਂਦੇ ਹੋ 6 ਮਹੀਨੇ ਬਾਅਦ, ਸਾਲ ਬਾਅਦ, ਲਾਸਟ ਦੇ ਉੱਤੇ ਲੈਂਦੇ ਹੋ, ਮਤਲਬ ਜੋ ਤੁਸੀਂ ਸਾਰਾ ਕੁਝ ਕਰਵਾ ਦਿੱਤਾ ਬੱਚੇ ਨੂੰ, ਪੂਰੀ ਕਿਤਾਬ ਪੜ੍ਹਾ ਦਿੱਤੀ ਹੈ, ਫਿਰ ਜਦੋਂ ਤੁਸੀਂ ਟੈਸਟ ਲੈਂਦੇ ਹੋ, ਉਹਨੂੰ ਕਿਹਾ ਜਾਂਦਾ ਸਮੇਟਿਵ ਅਸੈਸਮੈਂਟ ਦਾ। ਸੋ ਇੱਥੇ ਕੋਈ ਪ੍ਰਕਿਰਿਆ ਤਾਂ ਚੱਲ ਨਹੀਂ ਰਹੀ, so focus on process of learning ਤਾਂ ਗਲਤ ਹੋ ਜਾਏਗਾ। ਜੇਕਰ ਇੱਥੇ ਫਾਰਮੈਟਿਵ ਅਸੈਸਮੈਂਟ ਦੀ ਗੱਲ ਕੀਤੀ ਜਾਂਦੀ ਤੇ ਹੋ ਸਕਦਾ ਫਿਰ ਤੁਹਾਡਾ ਸਹੀ ਜਵਾਬ ਵੀ ਆ ਜਾਂਦਾ, ਬਟ ਇੱਥੇ ਸਮੇਟਿਵ ਅਸੈਸਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਇਹ ਲਾਸਟ ਤੇ ਲਿਆ ਜਾਂਦਾ, ਸੈਸ਼ਨ ਦੇ ਐਂਡ ਦੇ ਵਿੱਚ ਲਿਆ ਜਾਂਦਾ। So focus on product of learning, ਕਿਉਂਕਿ ਬੱਚਾ ਉਹ ਸਾਰੀਆਂ ਚੀਜ਼ਾਂ ਸਿੱਖ ਚੁੱਕਿਆ ਹੈ, ਜਿਹੜੇ ਵੀ ਉਹਦੇ ਕਨਸੈਪਟ ਕਲੀਅਰ ਹੋਣੇ ਸੀਗੇ ਕਲੀਅਰ ਹੋ ਗਏ ਆ, ਹੁਣ ਉਹਦੇ ਆਧਾਰ ਤੇ ਉਹਦਾ ਟੈਸਟ ਲਿਆ ਜਾ ਰਿਹਾ, ਅਸੈਸਮੈਂਟ ਕੀਤੀ ਜਾ ਰਹੀ ਹੈ। So option number A is the right answer. Option number A ਨੂੰ ਤੁਸੀਂ ਲਗਾ ਦਿਓ ਟਿਕ ਕਿ ਸਿੱਖਣ ਦੇ ਉਤਪਾਦ ਤੇ ਧਿਆਨ, ਤੇ ਬਾਕੀ ਜਿਹੜੀਆਂ ਤਿੰਨੇ ਚੀਜ਼ਾਂ ਨੇ, process of learning, improvement of student learning, ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਫਾਰਮੈਟਿਵ ਅਸੈਸਮੈਂਟ ਨਾਲ ਸੰਬੰਧਿਤ ਨੇ। ਆਪਸ਼ਨ ਨੰਬਰ A ਨੂੰ ਤੁਸੀਂ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅੱਜ ਦੇ ਆਪਣੇ ਸੈਕੰਡ ਲਾਸਟ ਪ੍ਰਸ਼ਨ ਦੇ ਉੱਤੇ। ਸੈਕੰਡ ਲਾਸਟ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, the evaluation in school that cover all aspect of learners development is known as?
Continuous and cognitive evaluation, continuous and comprehensive evaluation, consistent and comprehensive evaluation, consistent and cognitive evaluation. School ਵਿੱਚ ਮੁਲਾਂਕਣ ਜੋ ਸਿੱਖਿਆਰਥੀ ਦੇ ਵਿਕਾਸ ਦੇ ਸਾਰੇ ਪੜਾਵਾਂ ਨੂੰ ਧਿਆਨ ਵਿੱਚ ਰੱਖਦਾ ਹੈ, ਨੂੰ ਕਿਹਾ ਜਾਂਦਾ ਹੈ। ਸੋ ਇੱਥੇ ਮੁਲਾਂਕਣ ਦੀ ਫਿਰ ਗੱਲ ਕੀਤੀ ਜਾ ਰਹੀ ਹੈ। ਸੋ ਮੁਲਾਂਕਣ ਤਾਂ ਕੀਤਾ ਜਾ ਰਿਹਾ ਬੱਚੇ ਦਾ, ਬਟ ਸਾਰੇ ਪੜਾਵਾਂ ਦਾ। ਸੋ ਇਹ ਸਟੈਟਿਕ ਬੇਸਡ ਹੀ ਪ੍ਰਸ਼ਨ ਕਹਿ ਲਓ ਤੁਸੀਂ, ਸਮਝ ਲਓ ਇੱਕ ਵਾਰ ਤੁਸੀਂ ਕਿ ਇਹਦਾ ਸਹੀ ਜਵਾਬ ਕੀ ਹੋਊਗਾ। ਸੋ ਇੱਥੇ ਜਵਾਬ ਹੋਊਗਾ ਜੀ CCE। CCE ਹੈ ਕਿੱਥੇ, ਤੁਸੀਂ ਵੇਖ ਸਕਦੇ ਹੋ, Continuous and comprehensive evaluation, continuous and comprehensive evaluation. So option number B is the right answer. And ਇਹ ਟੌਪਿਕ ਤੁਹਾਡੇ ਸਿਲੇਬਸ ਵਿੱਚ ਵੀ ਹੈਗਾ ਆ ਐਂਡ ਆਪਣੇ ਚੈਨਲ ਤੇ ਵੀ ਇਸ ਟੌਪਿਕ ਤੋਂ ਸੰਬੰਧਿਤ ਮੈਂ ਵੀਡੀਓ ਬਣਾਈ ਹੋਈ ਹੈ। So option number B is the right answer. ਚੱਲਦੇ ਹਾਂ ਜੀ ਅੱਜ ਦੇ ਆਪਣੇ ਲਾਸਟ ਪ੍ਰਸ਼ਨ ਦੇ ਉੱਤੇ। ਅਕੋਰਡਿੰਗ ਟੂ ਪਿਆਜੇ, ਪਿਆਜੇ ਦੀ ਥਿਊਰੀ ਤੋਂ ਸੰਬੰਧਿਤ ਇੱਕ ਪ੍ਰਸ਼ਨ ਪੁੱਛਿਆ ਜਾ ਰਿਹਾ ਕਿ ਅਕੋਰਡਿੰਗ ਟੂ ਪਿਆਜੇ ਦੀ ਜਿਹੜੀ ਡਿਵੈਲਪਮੈਂਟ ਦੀ ਥਿਊਰੀ ਹੈਗੀ ਆ, at which stage the children learn to deal with concept and ideas that exist only in mental terms? Only ਇੱਥੇ ਵਰਡ ਆ ਗਿਆ, ਮੈਂਟਲ ਟਰਮ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਕੀ ਇਹਦਾ ਜਵਾਬ ਕੰਕਰੀਟ ਆਪਰੇਸ਼ਨਲ ਸਟੇਜ ਹੋਵੇਗਾ, ਫਾਰਮਲ ਆਪਰੇਸ਼ਨਲ ਸਟੇਜ ਹੋਵੇਗਾ, ਪ੍ਰੀ ਆਪਰੇਸ਼ਨਲ ਸਟੇਜ ਹੋਵੇਗਾ ਜਾਂ ਫਿਰ ਸੈਂਸਰੀ ਮੋਟਰ ਸਟੇਜ? ਪਿਆਜੇ ਦੀ ਵਿਕਾਸ ਸੰਬੰਧੀ ਸਿਧਾਂਤ ਮੁਤਾਬਕ ਬੱਚਾ ਕਿਸ ਪੜਾਅ ਤੇ ਉਹਨਾਂ ਧਾਰਨਾਵਾਂ ਅਤੇ ਖਿਆਲਾਂ ਨਾਲ ਨਿਪਟਣਾ ਸਿੱਖਦਾ ਹੈ ਜੋ ਸਿਰਫ ਮਾਨਸਿਕ ਤੌਰ ਤੇ ਮੌਜੂਦ ਹੁੰਦੇ ਹਨ? ਵੈਸੇ ਜਦੋਂ ਆਪਾਂ ਪਿਆਜੇ ਦੀ ਥਿਊਰੀ ਦੀ ਗੱਲ ਕਰਦੇ ਹਾਂ, ਉੱਥੇ ਆਪਾਂ ਪੜ੍ਹਦੇ ਹਾਂ SPCF। S ਤੋਂ ਆ ਗਿਆ ਜੀ ਸੈਂਸਰੀ ਮੋਟਰ, ਪੀ ਤੋਂ ਆ ਗਿਆ ਜੀ ਪ੍ਰੀ ਆਪਰੇਸ਼ਨਲ, ਸੀ ਤੋਂ ਆ ਗਿਆ ਜੀ ਕੰਕਰੀਟ ਆਪਰੇਸ਼ਨਲ, ਐਫ ਤੋਂ ਆ ਗਿਆ ਜੀ ਫਾਰਮਲ ਆਪਰੇਸ਼ਨਲ। ਫਾਰਮਲ ਆਪਰੇਸ਼ਨਲ ਦੇ ਵਿੱਚ ਆਪਾਂ ਗੱਲ ਪੜ੍ਹਦੇ ਹੁੰਨੇ ਆ ਕਿ ਜਦੋਂ ਬੱਚਾ ਲੌਜੀਕਲ ਡਿਡਕਟਿਵ ਰੀਜ਼ਨਿੰਗ ਕਰਨਾ ਸਟਾਰਟ ਕਰ ਦੇਵੇ, ਤਰਕ ਵਿਤਰਕ ਕਰਨਾ ਸਟਾਰਟ ਕਰ ਦੇਵੇ, ਉਹਦੇ ਜਿਹੜੇ ਕਨਸੈਪਟ ਨੇ, ਜਿਹੜੇ ਆਈਡੀਆਜ਼ ਨੇ ਜੀ, ਉਹਦੇ ਦਿਮਾਗ ਦੇ ਵਿੱਚ ਬਣਨੇ ਸ਼ੁਰੂ ਹੋ ਜਾਂਦੇ ਆ। ਠੀਕ ਹੈ ਜੀ। ਸੋ ਆਪਸ਼ਨ ਨੰਬਰ ਬਿਲਕੁਲ ਐਫ ਹੋ ਸਕਦਾ ਸੀਗਾ, ਫਾਰਮਲ ਆਪਰੇਸ਼ਨਲ ਸਟੇਜ ਹੋ ਸਕਦਾ ਸੀਗਾ, ਬਟ ਉਹਨਾਂ ਵੱਲੋਂ, ਡਿਪਾਰਟਮੈਂਟ ਦੀ ਮੈਂ ਗੱਲ ਕਰ ਰਿਹਾ, ਉਹਨਾਂ ਵੱਲੋਂ ਇਸ ਪ੍ਰਸ਼ਨ ਦੇ ਉੱਤੇ ਵੀ ਗ੍ਰੇਸ ਦਿੱਤੀ ਗਈ ਹੈ। ਹੋ ਸਕਦਾ ਹੈ ਕਿ ਇੱਥੇ ਉਹਨਾਂ ਨੇ ਇਹ ਸੋਚਿਆ ਹੋਵੇ ਕਿ ਇੱਥੇ ਓਨਲੀ ਲਿਖਿਆ ਆ, ਓਨਲੀ ਕਰਕੇ ਇਸ ਕੁਐਸਚਨ ਵਿੱਚ ਥੋੜਾ ਜਿਹਾ ਵਿਵਾਦ ਵੇਖਣ ਨੂੰ ਮਿਲਿਆ ਐਂਡ ਇਸ ਕਰਕੇ ਇਸ ਪ੍ਰਸ਼ਨ ਦੇ ਵਿੱਚ ਜਿਹੜਾ ਉਹਨਾਂ ਨੇ ਸਹੀ ਜਵਾਬ ਦਿੱਤਾ ਸੀਗਾ, ਕੋਈ ਨਹੀਂ ਦਿੱਤਾ ਐਂਡ ਇਸ ਪ੍ਰਸ਼ਨ ਦੇ ਉੱਤੇ ਉਹਨਾਂ ਨੇ ਗ੍ਰੇਸ ਦੇ ਦਿੱਤੀ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਇਸ ਸੈਸ਼ਨ ਦੀ PDF ਨੂੰ ਡਾਊਨਲੋਡ ਕਰਨ ਲਈ ਆਪਣਾ ਜਿਹੜਾ ਟੈਲੀਗ੍ਰਾਮ ਚੈਨਲ ਹੈ, ਟੈਲੀਗ੍ਰਾਮ ਜਿਹੜਾ ਚੈਨਲ ਹੈਗਾ ਆ Doorstep Education Point, ਸਿੱਧਾ ਸਰਚ ਕਰਿਓ ਟੈਲੀਗ੍ਰਾਮ ਦੇ ਉੱਤੇ, ਤੁਹਾਨੂੰ Doorstep Education Point ਸਭ ਤੋਂ ਪਹਿਲਾਂ ਹੀ ਮਿਲ ਜਾਏਗਾ। ਲਗਭਗ 4500 ਉਹਦੇ ਸਬਸਕ੍ਰਾਈਬਰ ਹੋਣੇ ਆ, ਉੱਥੇ ਤੁਸੀਂ ਜੁਆਇਨ ਕਰ ਲਿਓ ਐਂਡ ਇਸ PDF ਨੂੰ ਮੈਂ ਉੱਥੇ ਵੀ ਭੇਜ ਦਊਂਗਾ। ਬਾਕੀ ਜਿਨ੍ਹਾਂ ਸਾਥੀਆਂ ਨੇ ਵੀਡੀਓ ਲਾਸਟ ਤੱਕ ਵੇਖੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ ਐਂਡ ਤੁਹਾਡੇ ਇੱਥੇ 15 ਦੇ ਵਿੱਚੋਂ ਕਿੰਨੇ ਨੰਬਰ ਬਣੇ ਨੇ, ਉਹਦੇ ਬਾਰੇ ਵੀ ਜ਼ਰੂਰ ਦੱਸਿਓ। ਚਿੰਤਾ ਨਾ ਕਰਿਓ ਜੇਕਰ ਤੁਹਾਡੇ ਤੋਂ ਫਿਲਹਾਲ ਪ੍ਰਸ਼ਨ ਹੱਲ ਨਹੀਂ ਹੋ ਰਹੇ, ਤੁਸੀਂ 10-15 ਦਿਨਾਂ ਬਾਅਦ ਆਪ ਹੀ ਕਿਹਾ ਕਰਨਾ ਕਿ ਸਰ, ਮੇਰੇ 15 ਵਿੱਚੋਂ 15 ਨੰਬਰ ਆ ਰਹੇ ਆ, ਕਿਉਂਕਿ ਮੈਂ ਤੁਹਾਨੂੰ ਕਨਸੈਪਟ ਹੀ ਇੰਨੇ ਵਧੀਆ ਤਰੀਕੇ ਨਾਲ ਸਮਝਾਉਂਗਾ। ਇਹ ਤਾਂ ਚਲੋ MCQ ਵਾਲੀਆਂ ਵੀਡੀਓਜ਼ ਨੇ, ਇਹਨਾਂ ਨਾਲ ਨਾਲ ਕਾਫੀ ਜ਼ਿਆਦਾ ਪ੍ਰੈਕਟਿਸ ਵੀ ਆਪਾਂ ਕਰਿਆ ਕਰਾਂਗੇ। ਜਿੰਨੇ ਵੀ ਹੋਰ ਕਨਸੈਪਟ ਨੇ, ਸਾਰਿਆਂ ਦੀਆਂ ਵੀਡੀਓਜ਼ ਤੁਹਾਨੂੰ ਹੌਲੀ ਹੌਲੀ ਆਪਣੇ YouTube channel ਤੇ ਮਿਲ ਜਾਣਗੀਆਂ। ਜਿਹੜੀਆਂ ਪੁਰਾਣੀਆਂ ਵੀਡੀਓਜ਼ ਨੇ, ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਐਡਿਟ ਕਰਕੇ ਉਹਨਾਂ ਦੀ ਮੈਰਾਥਨ ਕਲਾਸ ਬਣਾ ਕੇ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇ, ਤਾਂ ਜੋ ਤੁਹਾਡਾ 60-70% ਸਿਲੇਬਸ ਪਹਿਲੇ 10-15 ਦਿਨਾਂ ਵਿੱਚ ਹੀ ਕੰਪਲੀਟ ਹੋ ਜਾਵੇ। ਸੋ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਸਾਥੀਆਂ ਨੇ ਚੈਨਲ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਬਟਨ ਤੇ ਜ਼ਰੂਰ ਕਲਿੱਕ ਕਰ ਲਿਓ। Thank you so much for watching. God bless you all.